ਲੈ ਬਾਈ, ਹਵਾ ਚੱਲਦੀ ਪੂਰੀ, ਭਰੀ ਨਹੀਂ ਆਉਂਦੀ ਹੈਗੀ ਸਹੀ। ਬਹੁਤ ਹਵਾ ਜ਼ੋਰ ਲਾਉਂਦੀ ਹੈ। ਦੇਸੀ ਕਣਕ ਬਾਈ ਨੇ ਇੱਕ ਕਿਆਰਾ ਲਾਇਆ ਤਾ ਦੇਸੀ ਕਣਕ ਦਾ, ਉਹ ਸਪੈਸ਼ਲ ਥੱਲੇ ਭਰ ਰਿਹਾ ਬਾਈ। ਇੱਕ ਹਵਾ ਕਰਕੇ ਡੇਢ ਘੰਟਾ ਲੱਗ ਗਿਆ ਉਰੇ ਇੰਨੇ ਕੇ ਦੋ ਕੁ ਵੀਘੇ ਨੂੰ ਏ। ਉਹ ਆਊਗਾ ਮੇਲ ਦਾ ਹੀ। ਬਹੁਤ ਹਵਾ ਚੱਲਦੀ ਹੈ। ਧੱਕ ਮਾਰਦੀ, ਇੱਕ ਭਰੀ ਚੱਕੀ ਵੀ ਹੁੰਦੀ ਹੈ। ਸੱਤ ਐ ਦੇਖ ਲੈ, ਕਹਿੰਦੇ ਕਣਕ ਕੱਢ ਦੋ, ਕਣਕ ਕੱਢ ਦੋ, ਟਰਾਲਾ ਖੋਲ ਕੇ ਚਲੇ ਗਏ, ਹਜੇ ਤੱਕ ਨਹੀਂ ਆਏ ਹੈ।
ਨੱਠ ਭੱਜ ਨਹੀਂ ਕਰੀ ਪਈ ਹੈ।
ਹੋਰ ਉਹ ਟਰਾਲਾ ਖੋਲ ਕੇ ਖੜਾ ਕੇ ਲੈ, ਹੁਣ ਇੱਥੇ ਕਿਵੇਂ ਲੈ ਕੇ ਆਉਣਾ ਏ?
ਹੁਣ ਲੱਗਿਆ
ਥੱਲੇ ਹੀ ਕੱਢ ਦਈਏ ਕਾਲੇ ਨੂੰ ਕਹਿ,
ਹੋਰ ਕਿਆ, ਥੱਲੇ ਕੱਢ ਕੇ ਆਪੇ ਬਾਅਦ ਚ ਇਕੱਠੇ ਕਰੀ ਜਾ।
ਆਪੇ ਢੋਈ ਜਾਉਂਗੇ। ਟਰੈਕਟਰ ਤਿੰਨ ਚੱਲਦੇ ਸਾਹਮਣੇ, ਇੱਕ ਨਹੀਂ ਭੇਜਦੇ ਹੈ।
ਮੈਂ ਕਾਲੇ ਨੂੰ ਫੋਨ ਕਰਦਾ ਰੋਟੀ ਆ ਪੂਰਾ ਇੱਕ ਵੀ ਹਾਂ, ਉਹ ਤਾਂ ਖਾਸਾ ਗਾੜ ਹੋ ਗਿਆ ਉਹਦਾ ਤਾਂ।
ਥੱਲੇ ਖਾਸੀ ਫਟ ਗਈ ਹੈ ਨੀ, ਕਟਰ ਨੇ ਕਰਿਆ ਕਿਰਪਾਨ ਦੇ ਨੇ ਕਹਿੰਦਾ,
ਨਹੀਂ, ਆਹ ਤੂੜੀ ਵਾਲੀ ਤੇ ਜਿਹੜੇ ਬਾਸਕਟ ਹੁੰਦੀ ਹਾਂ, ਜਿਹੜੀ ਉਹਦੇ ਥੱਲੇ ਬਾਸਕਟ ਹੁੰਦੀ ਆ, ਉਹ ਤੇ ਐ ਰੱਖੀ ਵੀ ਤੇ ਐ ਨਟ ਐ ਲੰਬੀ ਤੀ ਥੱਲੇ ਨੂੰ ਲੱਤਾਂ ਦੇ ਨਟ ਲੱਗਿਆ ਮੇਰਾ ਖੋਲਣ, ਉਹ ਥੋੜੀ ਐ ਪਲਟ ਕੇ ਐ ਲੱਤ ਤੇ ਉਹਦੇ ਇੰਨਾ ਚੀਰਾ ਲੱਗ ਗਈ।
ਤੂੜੀ ਵਾਲੀ ਨੇ ਕਰਿਆ। ਹੂੰ ਹਾਂ ਹਾਂ, ਆ ਕਹਿੰਦੇ ਇੰਨੀ ਲੱਤ ਪਾਟ ਗਈ,
ਕਾਫੀ ਫੜ ਗਈ ਇੰਨੀ ਦੇਖੋ।
ਵਿੱਚ ਨੂੰ ਖਾਸੀ ਹੈ ਨੀ, ਚਰਬੀ ਨਿਕਲ ਗਈ ਤੀ।
ਹਾਂ, ਚਰਬੀ ਜੇ ਨਿਕਲ ਆਈ ਸੀ ਉਹ ਬੈਠਣ ਵਕਤ ਪੈ ਗਿਆ।
ਨਾ ਨਾ ਟਰਾਲਾ ਲਾਉਂਦੇ ਆ, ਉਹ ਆਉਂਦਾ ਏ, ਉਹਨੂੰ ਕਰਨ ਨੂੰ ਕਰ ਯਾਰ ਫੋਨ, ਕਿੱਥੇ ਆ?
ਜਲਦੀ ਮੰਗਾ। ਉਹ ਚੱਕਦਾ ਹੀ ਨਹੀਂ ਬੈ ਟਰੈਕਟਰ ਯਾਰ।
नहीं चढ़ते तो जाइए ना।
और ट्राली खिला के लेके आऊंगा।
ਲੋ ਬਾਈ, ਕਾਲੇ ਦਾ ਛੋਕਰਾ ਆ ਗਿਆ ਕਮਰ ਕਸਾ ਬੰਨ ਕੇ। ਸਿੱਧਾ ਲੈ ਜਾ ਕਰਨ, ਸਿੱਧਾ ਕਰਨ, ਉਧਰ ਨੂੰ ਸਿੱਧਾ ਲੈ ਕੇ ਬੈਕ ਲਾ ਲਾ, ਖੰਬੇ ਵੱਲ ਨੂੰ ਸਿੱਧਾ ਕਰ ਲਾ ਉਧਰ ਨੂੰ।
रात मीट बढ़िया बना था,
ਹੂੰ
मीट बढ़िया बना।
ਹੂੰ
अच्छा अरे चल चल पूरे रखी मराएगा।
ਆ ਜਾ ਆ ਜਾ, ਚੱਲ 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 ਚੱਲ, ਹੌਲੀ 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 ਹੌਲੀ, ਆਣ ਦੇ ਆਣ ਦੇ ਆਣ ਦੇ,
पकड़ी बस बकवास
ਬਸ ਬਹੁਤ। ਬਾਹਰ ਤੇ ਆਇਆ ਵਾ ਬੀਜ
वो जौ जैसा है।
ਕਣਕ ਆਈ ਲੈ ਕੇ ਆਵਾਂ।
हाँ लेकर जा।
ਲੈ ਕੇ ਆ ਤਾਂ ਦੇਖੇ ਤੇਰਾ ਕਿਹੜੀ ਜੌਂ ਹੈ, ਬੀਜ ਹੈ, ਕਣਕ ਹੈ,
जौ जैसा फूटा हुआ था, मैं गन्ने के सिलाई में देखा था।
ਫਿਰ ਹੋਰ ਵੈਰਾਈਟੀ ਹੋਣੀ ਕੋਈ। ਇਹ ਕਹਿੰਦਾ ਦੇਸੀ ਹੈ, ਪਰ ਇੱਕ ਗੱਲ ਦੇਖੀ, ਹਰੇਕ ਦੇਸੀ ਕਣਕ ਬੀਜਣ ਲੱਗ ਗਿਆ, ਇੱਕ ਇੱਕ ਕਿਆਰਾ 'ਚ ਦੋ ਦੋ ਕਿਆਰਾ।
उसका रोटी उसका रोटी बहुत झकास होता है।
ਮੋਟੂ ਕਿਵੇਂ ਢਾਸਣਾ ਲਾਈ ਬੈਠਾ ਤੂੰ?
शरीर दुख रहा है।
ਸਰੀਰ ਦੁਖ ਰਿਹਾ?
हवा पर।
ਓਹੋ, ਮਾਲ ਕਿੱਥੇ ਗਿਆ?
माल
ਹੂੰ
आज दफन चलता है।
माल आज नहीं लाए।
वो सब मांगिए ना थोड़ा सा,
ਕਿਤੇ?
वो दिन नहीं खिलाया था खुला।
ਹਾਂ,
वो थोड़ा
ਪੱਗ ਪੱਗ ਕਾ ਪੱਗ ਕੁੱਤੇ ਵਾਂਗੂ
ਉਹਨੂੰ ਪੁੱਛ ਲੈ
सा मांगा तो
ਕਣਕ ਆ ਇਹ ਛੋਟੇ ਜੀ।
है
ਕਿੱਥੇ ਹੈ।
ਜਿਵੇਂ ਪੱਗ ਕੁੱਤਾ ਨਹੀਂ ਹੁੰਦਾ।
ਬੱਲ ਦਿਖਾ, ਬੱਲ
जौ जैसा लगता है।
ਇਹ ਛੋਟਾ ਕਣਕ ਹੈ।
ਦੂਸਰੀ ਬੱਲ ਚੱਕਦਾ ਤੇ ਕਿੱਥੇ ਪਈ ਹੈ ਇੱਥੇ ਕੋਈ?
यह है ना।
ਭੋਰਨਾ ਭੋਰਨਾ ਭੋਰਨਾ, ਬਰਾਬਰ ਦਿਖਾ ਬੱਲ। ਬਹੁਤ ਅੱਧੋ ਅੱਧ ਦਾ ਫਰਕ ਹੈ
इसका करो तो सीधा मस होता कैसा निकलता है।
ਇਹ ਚੀਜ਼ ਹੋਰ ਆ ਨਾ।
ਇਹਦੇ, ਜਮਾ ਹੀ ਬਰੀਕ ਦਾਣਾ ਹੋਊਗਾ ਇਹ,
ਹਾਂ, ਪੱਗ ਕੁੱਤੇ ਵਾਂਗੂ ਆ, ਮੂੰਹ ਜਿਹਾ ਵਾਂਗੂ ਨਹੀਂ ਜਿੱਕਣਾ ਹੁੰਦਾ।
ਪੱਗ ਕੁੱਤੇ ਵਾਂਗੂ।
ਹਾਂ, ਆਜਾ ਆਜਾ, ਭੋਰ ਕੇ ਦਿਖਾ ਦੇ।
ਬੱਸ ਜਰਦਾ ਹੀ ਮਲਣ ਲੱਗ ਗਿਆ।
ਐਨ ਮੰਡੀ ਵਾਲੇ ਵਾਂਗੂ ਸਾਫ਼ ਕਰਕੇ ਦਿਖਾਊਂਗਾ।
तो कौन करने के
ਹੂੰ
दूसरे कनक हो।
ਇਹ ਤਾਂ ਹੋਰੇ ਵੈਰਾਈਟੀ ਆ ਬਾਬੇ। ਹੈ
हम्म अमेरिका का है,
ਹਾਂ, ਬਾਹਰ ਤੇ ਭੇਜਿਆ ਤਾ ਬੰਦੇ ਨੇ ਬੀਜ। ਇਹ ਨਹੀਂ ਪਤਾ ਕਿੱਥੇ ਅਮਰੀਕਾ ਦਾ ਪਾਕਿਸਤਾਨ ਦਾ ਹੈ।
पाकिस्तान का।
ਹੈ ਬਾਹਰਲੀ ਕੰਟਰੀ ਦਾ ਹੀ ਹੈ।
ਬਾਹਰ ਤੇ ਭੇਜਿਆ ਤਾ ਬੰਦੇ ਨੇ ਇੱਕ ਥੈਲੀ, ਉਹ ਜਦੀ ਲਾਈ ਤੇ ਇੱਕ ਕਿਆਰਾ।
ਅੱਛਾ, ਗਾਹ ਨੂੰ ਵਧਾਉਂਗੇ ਫਿਰ।
ਹਾਂ, ਗਾਹਾਂ ਨੂੰ ਵਧਾਉਂਗੇ, ਕੈਂਚੀ ਵਾਂਗੂ ਤਿਆਰ ਕਰ ਲੈਣਾ।
ਮੈਂ ਤਾਂ ਸਹੀ ਦੇਖਤਾ ਸੀ, ਪੱਗ ਕੁੱਤੇ ਵਾਂਗੂ ਨੀ ਮੂੰਹ ਹੈਗਾ ਥਾਲੀ ਦਾ।
ਐ ਤਾਂ ਪੱਗ ਕੁੱਤੇ ਵਾਲਾ ਹੀ ਕੰਮ ਹੈ।
ਆਹੀ ਮੈਂ ਇੱਕ ਕਿਲੋ ਲੈ ਲਈ ਹੈ। ਆਹੀ ਲੈ ਜਾ ਆ ਮੁੱਠੀ ਲੈ ਜਾ, ਇੱਕ ਮੁੱਠੀ ਮੇ ਤੇਰਾ ਖਾਸਾ ਕਰ ਦੇਣਾ। ਪੰਜ ਸੌ ਕਿਲੋ ਹੀ। ਕਾਲੇ ਬਾਈ ਨੂੰ ਪੁੱਛ ਲਈ, ਮੈਂ ਕਿਹਾ ਭਾਈ ਲਾਤਾ ਕਿ ਨਹੀਂ।
ਹੂੰ।
तो तीन किलो दे दे भाई, एक बोतल पिया दे।
ਉਹ ਉਹ ਇੱਕ ਕਿਲੋ ਕਹਿੰਦਾ, ਤੂੰ ਤਿੰਨ ਕਿਲੋ ਕਹਿੰਦਾ ਏ।
तीन किलो दे देंगे, बोतल लेंगे भंगी से।
ਆ ਨਹੀਂ ਸਾਰੇ ਬੰਦਿਆਂ ਨੂੰ ਰਲ ਰਲ ਕੇ ਦੇ ਦੋ। ਬਾਬੇ ਗਲਾਸ ਵਿਹਲਾ ਤੇਰਾ, ਚਾਹ ਪੀਣੀ ਆ?
ਚਾਹ ਚਾਹ ਪੀਣੀ ਹੈ?
ਪੀ ਲੋ ਪੀ ਲੋ।
ਕਿਆ ਕਰਨਾ, ਪਾਣੀ ਪੀਣਾ?
ਪਾਣੀ ਦਾ ਬਾਤ ਕੇ ਪੀ ਲੈਂਦਾ, ਚਾਹ ਪੀਣੀ ਤੇ ਚੱਲ ਕੋਈ ਨੀ।
एक है ना उसमें गिलास।
ਗਲਾਸ ਹੀ ਚਾਹੇ ਨਹੀਂ ਦੇਖੀ ਪਿਆ ਇਹ ਚ।
ਗਲਾਸ में है दो ਹੈਗਾ ਨਾ।
ਹੂੰ।
ਪਾਣੀ ਭੁੱਲਿਆ ਮੰਨ
ਤੈਨੂੰ ਕੰਮ ਦੇ ਆ, ਆਹੀ ਪੰਜ ਚਾਰ ਦਿਨ ਚ ਬਿਠਾਲਤਾ।
ਇੱਕ ਦੇਖਿਆ ਆ, ਤਿੰਨ ਸਾਲ ਹੋ ਗਏ, ਚਾਰ
चाय तो एक डोली भरल है।
ਹੂੰ।
ਸਾਲ ਇਤਨਾ ਕਣਕ ਸੀਜ਼ਨ ਕੋਈ ਨਾ ਕੋਈ ਕਾਂਡ ਹੁੰਦਾ ਹੀ ਹੁੰਦਾ ਬਾਈ ਨਾਲ।
आना दे दे भोला के ले आ जैसी हम में से ले बोला
ਉਹਦਾ ਬਹੁਤ ਲੱਤ ਦਾ ਨੁਕਸਾਨ ਹੈ, ਸਾਰਾ ਵਜਨ ਤਾਂ ਪਿੰਨੀ ਪਰ ਆਉਣਾ ਯਾਰ।
ਠੀਕ ਆਉਂਦਾ ਇੱਕ ਪਹਿਲਾ ਇਹ ਤੂੰ ਤਾਂ ਪਹਿਲਾ ਸੀਜ਼ਨ ਦੀ ਗੱਲ ਹੈ, ਚਾਰ ਸਾਲ ਹੋ ਗਏ
आ जाओ दबा के। आ जाओ तो यार
ਹੂੰ।
ਵਿਚਾਰਾ ਪਾਣੀ ਥੋੜੇ ਜਿਹੇ ਖੱਟ ਮੰਨ ਗਿਆ, ਇੰਨਾ ਕਚਰਾ ਢਿੱਡ ਚ ਪੜ ਗਿਆ ਇਹਦੇ।
लेना समोसा वाला।
ਕਾਲੇ ਬਾਈ ਦੇ
ਹਾਂ, ਲੋਹੇ ਦਾ।
ਆਏ ਸੀਜ਼ਨ ਕੁਛ ਨਾ ਕੁਛ ਹੁੰਦਾ ਏ।
ਹਾਂ, ਫਿਰ ਉਹ ਕਢਵਾਇਆ ਤੀਏ ਸਾਲ ਚ, ਪਤਾ ਨਹੀਂ ਕੁਛ ਹੋਰ ਹੋ ਗਿਆ ਥਾ, ਆ ਤੀਏ ਚ ਹੁਣ ਆ ਹੋ ਗਿਆ।
है का पर जो में समोसा ये वो रे खा लीजिए और खा लीजिए।
ਖਾਓ ਖਾਓ, ਤੁਸੀਂ ਖਾਓ। ਨਹੀਂ ਨਹੀਂ, ਮੈਂ ਨਹੀਂ ਖਾਣਾ।
आ दे दे
ਖਾ ਲਓ ਖਾ ਲਓ ਖਾ ਲਓ ਖਾ ਲਓ।
ਰੱਖ ਲਓ ਫਿਰ ਭੁੱਖ ਲੱਗੇ।
ਵੀ ਜਿਹੜਾ ਬਾਹਰ ਤੋਂ ਬਾਈ ਬੀਜ ਆਇਆ ਤਾਂ ਨਾ, ਹੌਲੀ ਕਣਕ ਦੇ ਕਰਕੇ ਉੱਪਰ ਚਲੇ ਗਿਆ ਬਹੁਤ। ਕਰਨਾ ਉਹ ਕਰਨਾ, ਜਿਹੜਾ ਫਾਲਤੂ ਤੇਰਾ ਬੀਜ ਹੌਲਾ ਉੱਪਰ ਚਲੇ ਗਿਆ ਨਾ, ਬਾਅਦ ਚ ਚੱਕ ਲਈ। ਉਹ ਬਾਅਦ ਚ ਚੱਕ ਲਈ, ਹੌਲੀ ਹੈ ਨਾ, ਹੌਲੀ ਹੈ ਤਾਂ ਕਰਕੇ ਚਲੇ ਗਿਆ, ਨਹੀਂ ਤਾਂ ਥੱਲੇ ਹੀ ਰਹਿਣਾ ਤਾਂ, ਚੜਿਆ ਨਹੀਂ ਹੈਗਾ ਦਾਣਾ।
ਠੀਕ ਆ, ਬਾਹਰ ਤੇ ਆਇਆ ਤਾਂ ਜੀ ਬੀਜ ਇਹ, ਬਾਹਰਲੇ ਬੰਦੇ ਨੇ ਕਿਸੇ ਨੇ ਭੇਜਿਆ ਤਾਂ ਥੋੜਾ ਜਿਹਾ ਬੈਕ ਤੇ ਜਾ ਲਾਇਆ ਤਾਂ ਬਾਬਾ ਨੂੰ ਸਾਈਡ ਸਾਈਡ ਦਾ।
ਦੱਸਿਆ ਮੈਨੂੰ ਕਾਲੇ ਨੇ ਇਹਨੇ।
दो किला में सारा दिहाड़ी चलेगा मशीन।
ਉਹਦਾ ਉਹਨਾਂ ਵਾਸਤੇ ਨਾ, ਇਹਨਾਂ ਵਾਸਤੇ ਉਧਰ ਬਾਹਰ ਹੋਰ ਮਸ਼ੀਨਾਂ ਹੋਣੀਆਂ। ਇਹਨੇ ਤਾਂ ਚੱਕ ਕੇ ਮਾਰਿਆ ਉਹ ਉਹਦੇ ਤਰ੍ਹਾਂ ਤੇ, ਉਹ ਮਾਰਿਆ ਅੱਧਾ ਬੀਜ ਤਾਂ ਬਾ ਇੰਨਾ ਕੇ ਬਾਹਰ ਤੇ ਆਇਆ ਹੋਣਾ, ਇੰਨਾ ਕੇ ਉਧਰ ਪਹੁੰਚਾਤਾ। ਚਲੋ ਵੀ ਚੱਲੀਏ ਅੱਗੇ ਪਾਸੇ ਅਗਲੇ ਖੇਤ ਚ। ਇਹ ਜਿਹੜੀ ਤੇਰੀ ਕਣਕ ਹੈ ਨਾ, ਉਹੀ ਹੈ, ਹਲਕੀ ਉਹ ਹੈ ਇਹ।
ਹਾਂ, ਸਾਰੀ ਉਹ ਹਲਕੀ ਆ।
ਲੈ ਬਾਈ, ਡੇਢ ਕਿਆਰੇ ਚੋਂ ਆ ਹੋਇਆ ਇਹ ਮਾਲ।
ਇੱਕ ਟੋਟਾ ਹੋਇਆ ਬੜਾ ਫੀਡ ਵਾਲਾ।
ਇੱਕ ਬਸ ਹਾਂ।
ਚੱਲ ਦੇਖ, ਦੇਖੀ ਦੇਖ ਵੀ ਕਿਆ ਚੀਜ਼ ਹੈ।
ਕਰਨੇ ਅੜਵਾਤ ਅੜਵਾਤੀ ਸਾਰੀ ਉਹ ਦੇਸੀ ਕਣਕ। ਤੂੜੀ ਚੱਕਣ ਲੱਗੇ ਜਾਂ ਚੱਕ ਲਿਓ, ਜੇ ਹੁਣ ਚੱਕੂਗਾ ਫਿਰ ਉਹ ਚ ਨਾ ਪਾਣੀ ਵੜ ਜਾਣਾ, ਜਿੱਥੇ ਇੱਥੇ ਪੈਰ ਧਰਤਾ, ਜੇ ਮੀਂਹ ਪੈ ਗਿਆ ਵਿੱਚ ਵੜ ਜਾਣਾ ਪਾਣੀ ਉਹਦੇ।
ਇਹ ਵੀ ਹੈ।
ਤਾਂ ਇਹਦਾ ਬਈ ਇਹਨੂੰ ਰੋਕਿਆ
ਇਹ ਖਾ ਲਈ ਇਹਨਾਂ ਨੇ ਆਪਣੀ ਬਿਹਾਰ ਨੂੰ ਦਾ ਲਫਾਫਾ ਭਰ ਲਿਆ
ਪਾਉ ਤੇ ਅੱਧਾ ਘੰਟਾ ਲੱਗ ਜਾਣਾ,
ਹੈ।
ਤੇ ਬਿਹਾਰ ਮੇ ਲਗਾਏਂਗੇ ਜਾ ਕੇ।
ਅੱਧਾ ਘੰਟਾ ਲੱਗ ਜਾਣਾ ਰੋਟੀ ਪਕਾਉਂਦੇ ਆ।
ਅੱਧਾ ਘੰਟਾ। ਅੱਛਾ, ਉੱਥੀ ਮੰਗਾ ਲਈ ਫਿਰ ਚੱਲ।
ਰੋਟੀ ਮੰਗਾ ਲੂਗੇ ਖੇਤਾਂ ਦੇ।
बिहार में लगाएंगे जाके।
ਫਿਰ ਐਂ ਕਰ, ਅਲਝਾਇਆ ਪਿਆ ਇਹ ਵੀ। ਉਹ ਭਗਤਾ ਪੱਲੜ ਪੁੱਲੜ ਤਾਂ ਭੇਜ ਦੇ ਉੱਥੇ ਫਿਰ।
ਪੱਲੜ ਦਾ ਲੱਦ ਦੇ ਆ, ਦੇਖੋ ਆਈ ਲੱਦ।
ਪੱਲੜਾ ਉਹ ਦੇਖ।
ਫਿਰ ਕੱਢਣੀ ਇਹਦੇ ਪਰੇ ਆ।
ਹਾਂ,
ਕਿੱਡਾ ਕੁ ਬੜਾ ਪੱਲੜ ਆ?
ਕੱਢਣਾ ਨਹੀਂ, ਕੱਢਣਾ ਮੈਂ ਹੋਰ ਪੱਲੜ ਲਿਆਉਣਾ ਮੈਂ ਉੱਥੇ।
ਹਾਂ ਉੱਥੇ ਭੇ ਤੂੰ ਆਉਂਗਾ ਕਿ ਭਾਈ ਭੇਜੂਗਾ?
ਹਾਂ, ਉਹਨੂੰ ਭੇਜ ਦੇਣਾ ਮੈਂ ਜਦੇ ਹੀ।
ਭੇਜ ਦੇ ਫਿਰ, ਹੁਣ ਮੈਂ ਚੱਲਿਆ ਉੱਥੇ ਨੂੰ, ਆ ਜਾਓ। ਲੈ ਬਾਈ ਪੰਤਾਲਾ ਵਿੰਗਾ ਹੋ ਗਿਆ। ਇਹ ਮੁੰਡਾ ਭੁੱਲਿਆ ਕਰ ਕਹੀ ਹੈਂ, ਪੱਲੀ 'ਚ ਪਾ ਪਾ ਕੇ ਖਿੱਚਦਾ, ਪੱਲੀ 'ਚ ਪਾ ਪਾ ਕੇ। ਇਹ ਲੈ ਕਹੀ ਭੁੱਲ ਗਿਆ ਇਹ। ਇਹ ਲੈ ਆ ਵਜਾ ਦੇਖ ਤਾਂ ਬਈ ਲੱਗਿਆ ਉਹ ਮੁੰਡਾ ਜ਼ੋਰ ਮਾਰਨ। ਇਹ ਲੈ ਬਈ ਦਿਮਾਗ ਤਾਂ ਹੈਗਾ ਪੰਜਾਬੀਆਂ ਦਾ, ਕਿਹੜਾ ਹੱਥਾਂ ਨਾਲ ਖਿੱਚੀ ਜਾਊਗਾ। ਬਰਮਾ ਦਿਖਾਉਣਾ ਪੈਣਾ ਏ, ਕਣਕ ਬਹੁਤ ਗੇਰਨ ਲੱਗ ਗਿਆ ਥੱਲੇ। ਇੱਕ ਗੱਲ ਆ, ਮਨਸੂਬਿਆਂ ਨੇ ਬਾਈ ਟਰੈਕਟਰ ਬੜੇ ਸਾਫ਼ ਰੱਖੇ ਵੇ ਆ। ਪਤਾ ਨਹੀਂ ਇਹ ਚਲਾਉਂਦੇ ਨਹੀਂ ਹੈਗੇ, ਚਲਾਉਂਦੇ ਘੱਟ ਆ, ਪਰ ਉਹ ਟਰੈਕਟਰ ਬਹੁਤ ਸਾਫ਼ ਰੱਖਿਆ ਪਿਆ। ਕਿੰਨਾ ਮਾਡਲ ਹੈ ਤੇਰੇ ਵਾਲਾ ਟਰੈਕਟਰ?
ਚੌਦਾਂ ਚੌਦਾਂ
ਅੰਦਰੇ ਖੜਦਾ ਹੋਣਾ।
ਸਾਡੇ ਕੋਲ ਸਾਲ ਤੋਂ ਬਾਹਰ ਖੜਿਆ ਏ ਹੁਣ।
ਅੱਛਾ,
ਫੇਰ ਅੰਦਰ ਖਾ ਅੰਦਰ ਲਾ ਸ਼ੈੱਡ ਪਾ ਰਿਹਾ ਤਾਂ ਪਹਿਲਾਂ ਜਗ੍ਹਾ ਨਹੀਂ ਸੀ ਹੈਗੀ।
ਕਢਾਇਆ ਤੁਸੀਂ ਆਪੇ ਦਾ ਇਹ ਜਾਂ ਚੱਲਦਾ?
ਚੱਲਦਾ ਲੈ ਕੇ ਆਏ,
ਕਿੰਨਾ ਟਾਈਮ ਹੋ ਗਿਆ?
ਹੋ ਗਏ ਮੇਰੇ ਕੋਲ ਚਾਰ ਸਾਲ।
ਉਹ ਸੰਭਾਲ ਬਥੇਰੀ ਆ।
ਹਲੇ ਤਾਂ ਕੱਪੜਾ ਨਹੀਂ ਮਾਰਦੇ ਕੋਈ, ਦੇਖ ਲੈਣਾ ਨਹੀਂ ਦੇਣਾ, ਬਸ ਇੱਕ ਸਲਫ ਮਾਰੀ ਦੀ ਹੈ, ਲੈ ਆਈਦਾ, ਲਿਜਾ ਕੇ ਖੜਾ ਦੀਦਾ। ਹਾਂ,
ਚਲੋ ਇਹ ਵੀ ਆ। ਆ ਨਿਬੜ ਗਿਆ ਤੇਰਾ ਵੀ। ਮੀਂਹ ਦੱਸਿਆ ਵਾ ਕੱਲ ਨੂੰ।
ਤਾਂ ਹੀ ਤਾਂ ਅੱਜ ਕਢਵਾਈ ਆ। ਹੋ ਜੇ ਵਿਹਲੇ, ਆਹੀ ਰਹਿ ਗਿਆ ਤਾਂ ਬਸ, ਬਾਕੀ ਤਾਂ ਨਿਕਲ ਗਈ ਸਾਰੀ।
ਹਾਂ ਚੱਲ ਵਧੀਆ।
ਮਿੱਠੂ ਰਾਂ ਕਰਕੇ ਤੇਰੀ ਕਣਕ ਵੱਧ ਗਈ ਇਸ ਵਾਰ, ਨਹੀਂ ਟਰਾਲੀ ਲੈ ਕੇ ਆਉਂਦਾ ਤਾਂ ਦੇਖ ਲੈ।
दाना भी पूरा मोटा है।
ਹਾਂ ਲਿਆ।
हम पार्टी सार्टी कर लो भाई।
ਹਾਂ
ਪਾਰਟੀ ਸਾਡੀ ਪਹਿਲਾਂ ਉੱਪਰ ਦਾ ਪਜਾ ਦੋ ਤੇ ਪਾਰਟੀ ਕਰ ਕਰਕੇ ਤਾਂ ਮਰੇ ਪਏ। ਲੈ ਕਰਨੀ
ਲੈ
हो गया चल चक चक।
ਪਾਰਟੀ ਪੀ ਵੀ ਚੱਕ ਦੋ।
ਚੱਲ ਢੋਲਕ।
बहुत वजन है।
ਇਹ ਢੋਲਕ ਨਾ ਮਾਰੇ ਪਏ, ਫੂਕਿਆ ਪਿਆ ਅੰਦਰ।
ना ना,
ਦੇਖ ਲੈ, ਕਹਿੰਦਾ ਨਾ ਨਾ।
चार महीना गन्ने का छिलाई किया।
ਅੱਛਾ
पता गन्ना में कितना जोर वाला काम है।
ਉਹ
अरे तो साले मारू चपले चपले।
अरे यार सारे कटाई
अब आते तो हमरा कटावे वाली कोई कोई बात ना है, साले खाली मारू।
ਉਹਨਾਂ ਨੂੰ ਹਾਂ
हम बाबू
गन्ना भी थोड़ा आता है।
हम बाबू जहाँ बाबू।
ਇਹਨੂੰ ਬਰਮੇ ਨੂੰ ਦਿਖਾ, ਇਹ ਤਾਂ ਕੋਈ ਹੋਊਗਾ ਪੰਗਾ ਵਿੱਚ।
ਹਾਂ, ਮੈਨੂੰ ਲੱਗਦਾ ਨਾ ਨਟ ਪਿੱਛੇ ਹਟ ਗਿਆ।
ਕਰ- ਹਾਂ
ਉਹ ਇੱਧਰ ਇਹ ਬਾਹਰ ਨੂੰ ਹੋਣਾ ਬਰਮਾ ਤਿਰਛਾ
ਤਾਂ ਹੀ ਆ, ਦਾਣੇ ਕੱਢਦਾ ਨਹੀਂ ਪੂਰੇ।
ਆ ਹਟ ਗਿਆ ਉਰੇ ਤੇ ਮੱਲਾ ਦੀ ਮਾੜਾ ਜਾ ਟੁੱਚ ਨਹੀਂ, ਫੇਰ ਕਿਤੇ ਕੰਮ ਨਹੀਂ ਕਰਨਾ।
ਨਹੀਂ ਟੋਚੇ ਲਵਾ ਦੇ। ਨਹੀਂ ਉਹ ਫੇ ਵੱਢ ਹੋ ਜਾਣਾ ਉਹਦਾ, ਉਹਦਾ ਕਿਆ ਏ।
ਨਾ ਨਾ, ਇੰਨਾ ਵੀ ਨਹੀਂ ਉਹ। ਅਗਲੇ ਖੇਤ 'ਚ ਜਾ ਕੇ ਦੇਖਦੇ ਆ।
हटा दो नहीं तो।
ਮਿੱਠੂ ਦੇਖ ਲੈ, ਇਹਨਾਂ ਨੇ ਉਰੇ ਬੋਰ ਕਰਾਇਆ ਤਾਂ ਸਣੇ ਮੋਟਰ ਕੱਢ ਲੈ ਗਿਆ ਕੋਈ। ਹਾਂ,
ਇੰਡਸਟਰੀ ਏਰੀਆ ਇਹ ਬਹੁਤ ਤਕੜਾ ਤਾਂ।
ਮਨਸੂਏ 'ਚ ਵੱਜਦੇ ਆ ਇਹ।
ਹਾਂ ਸਪੈਸ਼ਲ। ਅਸੀਂ ਤਾਰ ਲਾਉਂਦੇ ਤੇ ਤਾਰ ਤੂਰ ਲਾ ਲਈ।
ਹੂੰ ਹਾਂ
ਚੱਲ ਡੈਡੀ ਚਾਹ ਲੈ ਕੇ ਆ ਗਿਆ।
ਹਾਂ
ਤੇ ਮੈਂ ਕਿਹਾ ਉੱਥੇ ਬਹਿ ਕੇ ਚਾਹ ਪੀ ਲਓ। ਚਾਹ ਵੀ ਪੀ ਲਈ ਸਭ ਕੁ। ਮਹਾ ਭੈਣ ਚੋਰੇ ਦੇ ਨਾਲ ਤੀ ਓਹੋ ਆ ਤਾਂ ਬੋਰੇ ਰਹਿ ਗਿਆ।
ਹਾਂ,
ਮੈਂ ਹੁਣ ਕਿਸੇ ਦਾ ਪ੍ਰਿੰਸ ਨਾ ਗਿਰ ਜਵੇ ਬੋਰ 'ਚ। ਫਿਰ ਫਿਰ ਅਸੀਂ ਬੰਦ ਕਰਿਆ ਹੁਣ।
ਕਿੱਦਾਂ ਆਓ ਕਿਤੇ ਫੇਰ ਉਹੀ ਕੰਮ ਚੱਲਦਾ ਹੈ।
ਹਾਂ ਹੁਣ ਮੋਟਰ ਪਾਉਂਗੇ ਹੁਣ।
ਚੱਲ ਠੀਕ ਹੈ ਬਾਈ। ਲੈ ਬਾਈ ਬੈਣਾ ਦੇਖ ਬੈਣਾ, ਇਹ ਉਹ ਮਰੀ ਛਾਲ ਗੈਂ ਵੀ ਨਾਲੇ ਹੋਈ ਵੀ ਐ। ਦੱਸ ਉਹਨੂੰ ਕਾਹਦਾ ਡਰ ਪਿਆ ਵਾ ਹੈ? ਉਹ ਹੋ ਗਿਆ ਗਈਆਂ ਗੋਲੀ ਵਾਂਗੂ। ਵਾਹ ਜੀ ਵਾਹ।